ਉਹ ਤੁਹਾਡੇ ਬੱਚਿਆਂ ਦੀ ਜਵਾਨੀ ਦੇ ਦੁਸ਼ਮਣ ਹੈ। ਉਹਨਾਂ ਨੂੰ ਜਿਹੜਾ ਨਸ਼ਾ ਤਸਕਰੀ ਬੰਦ ਕਰਨ ਦੇ ਲਈ ਔਰ ਇਸ ਮੁਹਿੰਮ ਨੂੰ ਕਾਮਯਾਬ ਕਰਨ ਦੇ ਲਈ ਤੁਹਾਡੇ ਲੋਕਾਂ ਦੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ। ਜਿਹੜਾ ਕੋਈ ਨਸ਼ਾ ਵੇਚਦਾ ਹੈ, ਉਹਨਾਂ ਤੇ ਬਿਲਕੁਲ ਪਹਿਲੇ ਸਿੱਧੀ ਚੇਤਾਵਨੀ ਹੈ ਕਿ ਬਿਲਕੁਲ ਨਹੀਂ ਬਖਸ਼ਿਆ ਜਾਂਦਾ, ਨਾ ਹੀ ਬਖਸ਼ਿਆ ਗਿਆ ਆ। ਅਸੀਂ ਜਿਹੜਾ ਡੇਢ ਮਹੀਨੇ ਦੇ ਵਿੱਚ ਪੂਰੀ ਜਿਹੜੀ ਸਬ ਡਿਵੀਜ਼ਨ ਲੰਬੀ ਹੈ ਸਾਡੀ, ਉਸ ਦੇ ਵਿੱਚ ਤਿਹੱਤਰ ਮੁਕੱਦਮੇ ਦਰਜ ਕੀਤੇ ਆ ਜਿਹੜੇ ਨਸ਼ਾ ਵੇਚਣ ਵਾਲੇ ਦੇ ਖਿਲਾਫ, ਚਾਹੇ ਉਹ ਸ਼ਰਾਬ ਦਾ ਵਪਾਰੀ ਹੈ, ਨਸ਼ਾ ਵੇਚਦਾ ਹੈ, ਚਾਹੇ ਚਿੱਟਾ ਵੇਚਦਾ, ਡੋਡੇ ਵੇਚਦਾ, ਅਫੀਮ ਵੇਚਦਾ। ਤਿਹੱਤਰ ਮੁਕੱਦਮੇ ਦਰਜ ਕਰਕੇ ਅਸੀਂ ਬਾਨਵੇਂ ਲੋਕਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਭੇਜਿਆ ਔਰ ਹੋਰ ਵੀ ਜੇ ਕੋਈ ਇਸ ਤਰ੍ਹਾਂ ਦਾ ਤਸਕਰ ਕਾਬੂ ਆਇਆ ਤਾਂ ਉਹਨੂੰ ਬਿਲਕੁਲ।